ਮਾਝਾ ਵਰਲਡਵਾਈਡ ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਜਿੱਥੇ ਕਿਤੇ ਹੋਵੋ ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਖੂਬਸੂਰਤੀ ਦੇ ਨਾਲ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਅੱਜ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਬਹੁਤ ਖਾਸ ਕਿਤਾਬ ਤੁਹਾਡੇ ਰੂਬਰੂ ਲੈ ਕੇ ਆ ਰਿਹਾ। ਪੂਰੇ ਸੰਸਾਰ ਦੇ ਵਿੱਚ ਸਿੱਖਾਂ ਦੇ ਮੁਕੱਦਸ ਅਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਸਥਾਪਨਾ ਤੋਂ ਲੈ ਕੇ ਉਸ ਤੋਂ ਕੁਝ ਸਮਾਂ ਪਹਿਲਾਂ ਦੇ ਹਾਲਾਤ ਤੇ ਹੁਣ ਤੱਕ ਦੇ ਵਿੱਚ ਜੋ ਕੁਝ ਬਦਲਾਵ ਆਏ ਜਾਂ ਉਸ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਉਹਦੀ ਬੁਣ ਬਣਤਰ ਦੇ ਵਿੱਚ, ਉਹਦੀਆਂ ਕਾਰ ਸੇਵਾਵਾਂ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਕਿਵੇਂ ਕਿਵੇਂ ਚੇਂਜ ਆਏ, ਉਸ ਸਾਰੇ ਨਾਲ ਸੰਬੰਧਿਤ ਇਤਿਹਾਸਕ ਮਸਾਲਾ। ਕਿਤਾਬ ਦਾ ਨਾਂ ਹੈ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ। ਇੱਕ ਬਹੁਤ ਅਹਿਮ ਦਸਤਾਵੇਜ਼ ਹੈ, ਇਹਦੇ ਉੱਤੇ ਆਪਾਂ ਗੱਲ ਕਰਾਂਗੇ। ਮੈਂ ਦੱਸਦਾ ਜਾਵਾਂ ਕਿ ਇਸ ਕਿਤਾਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ ਤੇ ਇਸ ਦੇ ਲੇਖਕ ਨੇ ਗਿਆਨੀ ਕਿਰਪਾਲ ਸਿੰਘ ਹੋਰੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾਵਾਂ ਨਿਭਾਈਆਂ ਨੇ। ਇਹ ਕਿਤਾਬ ਵੱਡ ਆਕਾਰੀ ਕਿਤਾਬ ਹੈ। ਤਕਰੀਬਨ ਇਸ ਕਿਤਾਬ ਦੇ ਮੈਂ ਪੰਨਿਆਂ ਦੀ ਗੱਲ ਕਰਾਂ ਤਾਂ ਤਿੰਨ ਸੌ ਤੇ ਛਿਹੱਤਰ ਪੰਨਿਆਂ ਦੀ ਕਿਤਾਬ ਹੈ। ਵੱਡ ਆਕਾਰੀ ਕਿਤਾਬ ਹੋਣ ਕਰਕੇ ਇਹਦੇ ਵਿੱਚ ਜੋ ਜਾਣਕਾਰੀ ਹੈ ਉਹਦਾ ਵੀ ਬਹੁਤ ਜ਼ਿਆਦਾ ਵਿਸਥਾਰ ਹੈ। ਮਿਸਾਲ ਦੇ ਤੌਰ ਤੇ ਮੈਂ ਗੱਲ ਕਰਾਂ ਤਾਂ ਇਸ ਕਿਤਾਬ ਦੇ ਵਿੱਚ ਸਾਨੂੰ ਪਤਾ ਲੱਗੂਗਾ ਕਿ ਉੱਨੀ ਸੌ ਚੁਰਾਸੀ ਤੱਕ ਸ੍ਰੀ ਦਰਬਾਰ ਸਾਹਿਬ ਦੀ ਸਥਾਪਨਾ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਜਿਹੜੀਆਂ ਵੱਡੀਆਂ ਦਰਬਾਰ ਸਾਹਿਬ ਸਰੋਵਰ ਦੀਆਂ ਕਾਰ ਸੇਵਾਵਾਂ ਹੋਈਆਂ, ਉਹ ਕਿਹੜੇ-ਕਿਹੜੇ ਸਾਲ ਕਦੋਂ-ਕਦੋਂ ਹੋਈਆਂ। ਉਹਦੇ ਨਾਲ ਹੀ ਸ੍ਰੀ ਦਰਬਾਰ ਸਾਹਿਬ ਦੇ ਬਾਰੇ ਜਿਹੜਾ ਅਸੀਂ ਜ਼ਿਕਰ ਕਰਦੇ ਹਾਂ, ਇਹਨੂੰ ਅੱਜ ਅੰਗਰੇਜ਼ੀ 'ਚ ਗੋਲਡਨ ਟੈਂਪਲ ਜਾਂ ਹਿੰਦੀ ਵਿੱਚ ਸਵਰਨ ਮੰਦਿਰ ਕਿਹਾ ਜਾਣ ਲੱਗਿਆ। ਇੱਥੇ ਸੋਨੇ ਦੀ ਸੇਵਾ ਕਦੋਂ ਆਰੰਭ ਹੋਈ, ਕਿਵੇਂ ਉਹਦੀ ਸੇਵਾ ਸੰਭਾਲ ਹੋ ਰਹੀ ਹੈ, ਚਾਂਦੀ ਦੀ ਸੇਵਾ ਕਦੋਂ ਆਰੰਭ ਹੋਈ ਸੀ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਦੋਂ ਅਸੀਂ ਐਂਟਰ ਕਰਦੇ ਹਾਂ ਤੇ ਚਾਰੇ ਪਾਸੇ ਪਰਿਕਰਮਾ ਦੇ ਵਿੱਚ ਅਸੀਂ ਜਦੋਂ ਪਰਿਕਰਮਾ ਵੀ ਕਰਦੇ ਹਾਂ, ਦੇਖਦੇ ਹਾਂ ਵੀ ਚੱਪੇ ਚੱਪੇ ਉੱਤੇ ਸੰਗ ਮਰਮਰ ਜੜਿਆ ਹੋਇਆ ਹੈ। ਸੰਗ ਮਰਮਰ ਦੀ ਪਹਿਲੀ ਸੇਵਾ ਕਦੋਂ ਸ਼ੁਰੂ ਹੋਈ ਸੀ ਤੇ ਇਹ ਸੇਵਾਵਾਂ ਕਿਵੇਂ ਕਿਵੇਂ ਹੁੰਦੀਆਂ ਰਹੀਆਂ ਤੇ ਕਿਵੇਂ ਦਰਬਾਰ ਸਾਹਿਬ ਦੇ ਚੌਗਿਰਦੇ ਵਿੱਚ ਸੰਗ ਮਰਮਰ ਨੇ ਆਪਣੀ ਥਾਂ ਬਣਾਈ। ਉਹਦੇ ਨਾਲ ਹੁਣ ਤੱਕ ਦੇ ਜਿਹੜੇ ਕਹਿ ਸਕਦੇ ਹਾਂ ਵੀ ਜਦੋਂ ਦਰਬਾਰ ਸਾਹਿਬ ਦੀ ਸਥਾਪਨਾ ਹੁੰਦੀ ਹੈ, ਦਰਬਾਰ ਸਾਹਿਬ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੁੰਦਾ ਹੈ ਤੇ ਪਹਿਲੀ ਸੇਵਾ ਜੋ ਗ੍ਰੰਥੀ ਦੇ ਤੌਰ ਤੇ ਨਿਭਾਉਂਦੇ ਨੇ ਸਤਿਕਾਰਤ ਸ਼ਖਸੀਅਤ ਬਾਬਾ ਬੁੱਢਾ ਜੀ, ਉਸ ਤੋਂ ਲੈ ਕੇ ਉਹਨਾਂ ਤੋਂ ਲੈ ਕੇ ਤਕਰੀਬਨ ਪੰਦਰਾਂ ਜਿਹੜੇ ਨੇ ਜਿਹੜੇ ਗ੍ਰੰਥੀ ਸਿੰਘ ਹੋਏ, ਉਹਨਾਂ ਦਾ ਜੀਵਨ ਪਰਿਚੈ ਇਸ ਕਿਤਾਬ ਦੇ ਵਿੱਚ ਸ਼ਾਮਲ ਹੈਗਾ। ਉਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦੇ ਅੰਦਰ ਪੁਜਾਰੀ, ਅਰਦਾਸੀਏ ਜਾਂ ਚੌਰ ਬਰਦਾਰਾਂ ਦਾ ਜ਼ਿਕਰ ਵੀ ਬਹੁਤ ਖੂਬਸੂਰਤੀ ਦੇ ਨਾਲ ਕੀਤਾ ਹੋਇਆ। ਉਸ ਤੋਂ ਅੱਗੇ ਚੱਲੀਏ ਤਾਂ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਤੇੜੇ ਵਸੇ ਧਾਰਮਿਕ ਸਥਾਨ, ਜਾਂ ਹੋਰ ਗੁਰਦੁਆਰਾ ਸਾਹਿਬਾਨ ਜਿਨ੍ਹਾਂ ਦੀ ਗਿਣਤੀ ਤੀਹ ਤੋਂ ਵਧੇਰੇ ਬਣਦੀ ਹੈ, ਉਹਨਾਂ ਬਾਰੇ ਜਾਣਕਾਰੀ ਹੈ। ਔਰ ਇਹ ਵੀ ਜ਼ਿਕਰ ਹੈ ਕਿ ਬਹੱਤਰ ਕਿੱਤਿਆਂ ਦੇ ਲੋਕ, ਵੈਸੇ ਬਵੰਜਾ ਪ੍ਰਚਲਿਤ ਰਿਹਾ, ਪਰ ਇਸ ਕਿਤਾਬ ਦੇ ਵਿੱਚ ਬਹੱਤਰ ਦਾ ਜ਼ਿਕਰ ਕੀਤਾ ਹੋਇਆ ਇਤਿਹਾਸਕ ਹਵਾਲੇ ਦੇ ਨਾਲ ਕਿ ਬਹੱਤਰ ਕਿੱਤਿਆਂ ਦੇ ਲੋਕ ਜਿਹੜੇ ਦੇ ਉਹ ਇਸ ਇਲਾਕੇ ਵਿੱਚ ਲਿਆ ਕੇ ਵਸਾਏ ਗਏ ਸੀ। ਉਹਦੇ ਨਾਲ ਸ਼ਹਿਰ ਦੇ ਵੱਡੇ ਵਪਾਰਕ ਕੇਂਦਰ ਤੇ ਨਾਲ ਵਿੱਦਿਅਕ ਸੰਸਥਾਵਾਂ ਤੇ ਜਿਹੜੀਆਂ ਇਸ ਧਰਤੀ ਤੋਂ ਆਜ਼ਾਦੀ ਦੀਆਂ ਲਹਿਰਾਂ ਆਰੰਭ ਹੋਈਆਂ, ਉਹਨਾਂ ਬਾਰੇ ਵੀ ਜਾਣਕਾਰੀ ਇਸ ਕਿਤਾਬ ਦੇ ਵਿੱਚੋਂ ਸਾਨੂੰ ਮਿਲਦੀ ਹੈ। ਉਹਦੇ ਨਾਲ ਸ੍ਰੀ ਦਰਬਾਰ ਸਾਹਿਬ ਦੀ ਅੱਠ ਪਹਿਰ ਦੀ ਜੋ ਮਰਿਆਦਾ ਆ, ਉਹਦਾ ਵੀ ਜ਼ਿਕਰ ਹੈ। ਕਿਹੜੀ ਕਿਹੜੀ ਗੁਰਮਤਿ ਸੰਗੀਤ ਦੀ ਚੌਂਕੀ ਪਰੰਪਰਾ ਦਾ ਜ਼ਿਕਰ ਹੈ। ਉਹਦੇ ਨਾਲ ਦਰਬਾਰ ਸਾਹਿਬ ਦੇ ਅੰਦਰਲੀ ਚਿੱਤਰਕਲਾ ਉੱਤੇ ਵੀ ਬਹੁਤ ਵਿਸਥਾਰ ਪੂਰਵਕ ਰੌਚਕ ਤੇ ਇਤਿਹਾਸਕ ਜਾਣਕਾਰੀ ਇਸ ਕਿਤਾਬ ਦੇ ਰਾਹੀਂ ਉਪਲਬਧ ਹੁੰਦੀ ਹੈ। ਫਿਰ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜੋ ਜਲੌ ਹੈ, ਜੋ ਖਾਸ ਤੌਰ ਤੇ ਜਿਵੇਂ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਜਾਂ ਹੋਰ ਐਸੇ ਇਤਿਹਾਸਕ ਜਾਂ ਗੁਰਪੁਰਬ ਮੌਕੇ ਉੱਤੇ ਲਗਾਇਆ ਜਾਂਦਾ ਹੈ, ਉਸ ਜਲੌ ਵਿੱਚ ਕਿਹੜੀ ਕਿਹੜੀ ਚੀਜ਼ ਹੈਗੀ ਹੈ, ਉਹ ਸਾਰੀ ਡਿਟੇਲ ਸਾਨੂੰ ਇਸ ਕਿਤਾਬ ਦੇ ਰਾਹੀਂ ਪ੍ਰਾਪਤ ਹੁੰਦੀ ਹੈ। ਉਸ ਤੋਂ ਇਲਾਵਾ ਦਰਬਾਰ ਸਾਹਿਬ ਦੇ ਹੋਰ ਜੋ ਸਥਾਨ ਨੇ, ਉਹਦੇ ਅੰਦਰ ਛੋਟੇ ਛੋਟੇ ਗੁਰਦੁਆਰਾ ਸਾਹਿਬਾਨ ਨੇ ਜਾਂ ਇਤਿਹਾਸਕ ਯਾਦਾਂ ਨੇ, ਉਹਦਾ ਵੇਰਵਾ ਹੈ। ਉਹਦੇ ਨਾਲ ਜਿਹੜੇ ਦਿਨ ਤਿਉਹਾਰ ਉੱਥੇ ਮਨਾਏ ਜਾਂਦੇ ਨੇ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਬਾਰੇ ਵੀ ਜਾਣਕਾਰੀ ਹੈ। ਉਸ ਤੋਂ ਇਲਾਵਾ ਸਰੋਵਰ ਦੀ ਡੂੰਘਾਈ, ਉਹਦੀ ਲੰਬਾਈ, ਉਹਦੀ ਚੌੜਾਈ, ਪਰਿਕਰਮਾ ਦੇ ਬਾਰੇ, ਉਹਦੇ ਆਲੇ ਦੁਆਲੇ ਦਾ ਇਲਾਕਾ, ਹਰ ਚੀਜ਼ ਬਹੁਤ ਤਫਸੀਲ ਦੇ ਨਾਲ ਇਸ ਕਿਤਾਬ ਦੇ ਵਿੱਚੋਂ ਸਾਨੂੰ ਪ੍ਰਾਪਤ ਹੁੰਦੀ ਹੈ। ਸੋ ਕੁੱਲ ਮਿਲਾ ਕੇ ਸ੍ਰੀ ਦਰਬਾਰ ਸਾਹਿਬ ਦੇ ਸੁਨਹਿਰੀ ਇਤਿਹਾਸ ਨੂੰ ਤੁਸੀਂ ਬਹੁਤ ਬਰੀਕੀ ਦੇ ਨਾਲ ਜੇਕਰ ਜਾਂਚਣ ਦੀ ਆਪਣੇ ਅੰਦਰ ਉਸ ਰੱਖਦੇ ਹੋ, ਜਗਿਆਸਾ ਰੱਖਦੇ ਹੋ, ਤਾਂ ਇਹ ਕਿਤਾਬ ਤੁਹਾਡੀ ਜਗਿਆਸਾ ਨੂੰ ਸੰਪੂਰਨ ਕਰੇਗੀ। ਵੈਸੇ ਇਹ ਕਿਤਾਬ ਵੱਖ-ਵੱਖ ਐਡੀਸ਼ਨਾਂ ਵਿੱਚ ਛਪ ਚੁੱਕੀ ਹੈ। ਪਹਿਲੀ ਵਾਰੀ ਇਹ ਸੰਨ ਉੱਨੀ ਸੌ ਇਕਿਆਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਉਹਦੇ ਬਾਅਦ ਸੰਨ ਦੋ ਹਜ਼ਾਰ ਵਿੱਚ ਤੇ ਤੀਸਰੀ ਵਾਰ ਦੋ ਹਜ਼ਾਰ ਤਿੰਨ ਵਿੱਚ। ਹੋ ਸਕਦਾ ਹੈ ਕਿ ਹੁਣ ਅਗਲਾ ਐਡੀਸ਼ਨ ਛਪ ਚੁੱਕਾ ਹੋਵੇ, ਪਰ ਜੋ ਐਡੀਸ਼ਨ ਮੈਂ ਪੜ੍ਹਿਆ ਆ ਇਹ ਸਾਲ ਦੋ ਹਜ਼ਾਰ ਤਿੰਨ ਦਾ ਐਡੀਸ਼ਨ ਹੈ ਤੇ ਉਹਦੀ ਕੀਮਤ ਵੀ ਜਿਹੜੀ ਹੈ ਉਸ ਐਡੀਸ਼ਨ ਦੀ ਕੇਵਲ ਪੰਤਾਲੀ ਕੁ ਰੁਪਏ ਸੀ। ਵੈਸੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਸਿੱਖ ਇਤਿਹਾਸ, ਸਿੱਖ ਵਿਚਾਰਧਾਰਾ, ਸਿੱਖ ਸੱਭਿਆਚਾਰ ਜਾਂ ਗੁਰਬਾਣੀ ਪ੍ਰਚਾਰ ਹਿੱਤ ਜੋ ਪ੍ਰਕਾਸ਼ਨਾਵਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਕੀਮਤ ਜਿਹੜੀ ਹੈ ਉਹ ਕੀ ਕਹਿੰਦੇ ਹੁੰਦੇ ਵੀ ਕੇਵਲ ਜਿਤਨੀ ਕੁ ਲਾਗਤ ਹੈ ਉਹ ਲਾਗਤ ਕੀਮਤ ਉੱਤੇ ਹੁੰਦੀਆਂ, ਤਕਰੀਬਨ ਤਕਰੀਬਨ ਕਿਤਾਬਾਂ ਬਹੁਤ ਸਸਤੀਆਂ ਹੁੰਦੀਆਂ। ਇਸ ਲਈ ਮੈਂ ਨਿੱਜੀ ਤੌਰ 'ਤੇ ਇੱਕ ਹੋਰ ਸੁਝਾਅ ਦੇਣਾ ਚਾਹਾਂਗਾ ਕਿ ਜਦੋਂ ਤੁਸੀਂ ਐਸੇ ਗੁਰ ਇਤਿਹਾਸਕ ਸਥਾਨਾਂ ਉੱਤੇ ਜਾਂਦੇ ਹੋ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੋਣ, ਤਾਂ ਖਿਆਲ ਕਰਿਓ ਉੱਥੇ ਨੇੜੇ ਤੇੜੇ ਇੱਕ ਗੁਰਮਤਿ ਲਿਟਰੇਚਰ ਹਾਊਸ ਵੀ ਜ਼ਰੂਰ ਹੁੰਦਾ ਹੈ। ਉੱਥੋਂ ਜਾ ਕੇ ਤੁਸੀਂ ਅਜਿਹੀਆਂ ਸਿੱਖ ਇਤਿਹਾਸ ਨਾਲ ਜੁੜੀਆਂ ਇਤਿਹਾਸਕ ਕਿਤਾਬਾਂ ਨੂੰ ਪ੍ਰਾਪਤ ਕਰ ਸਕਦੇ ਹੋ ਬਹੁਤ ਘੱਟ ਕੀਮਤਾਂ ਤੇ, ਔਰ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਇਹ ਕਿਤਾਬਾਂ ਉੱਥੇ ਮੌਜੂਦ ਹੁੰਦੀਆਂ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਕਿਤਾਬ। ਕਿਤਾਬ ਦੇ ਬਾਰੇ ਤੇ ਮੈਂ ਨਹੀਂ ਦੱਸ ਸਕਦਾ ਕਿਉਂਕਿ ਵੱਡ ਆਕਾਰੀ ਹੈ। ਸੰਖੇਪ ਪ੍ਰੋਗਰਾਮ ਦੇ ਵਿੱਚ ਇਹ ਦੱਸ ਦਿੱਤਾ ਕਿ ਕਿਤਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਸਾਲਾ ਹੈਗਾ। ਤੁਸੀਂ ਆਪਣੀ ਲੋੜ ਦੇ ਮੁਤਾਬਕ, ਜਾਂ ਮੈਂ ਸਮਝਦਾ ਬਈ ਜ਼ਰੂਰੀ ਤੌਰ ਤੇ ਵੀ ਇਹ ਕਿਤਾਬ ਹਰ ਸਿੱਖ ਪਰਿਵਾਰ ਦੇ ਘਰ ਵਿੱਚ ਹੋਣੀ ਚਾਹੀਦੀ ਹੈ। ਕਿਤਾਬ ਦਾ ਨਾਮ ਹੈ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ, ਤਿੰਨ ਸੌ ਛਿਹੱਤਰ ਪੰਨੇ, ਪ੍ਰਕਾਸ਼ਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਮਿਲਦੇ ਆ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।